ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਾਂ ਅਕਸਰ YouTube ਜਾਂ ਕਥਾ ਸਮਾਗਮ ਵਿੱਚ ਸੁਣਦੇ ਰਹਿੰਦੇ ਹਾਂ ਕਿ ਕਲਯੁਗ ਦਾ ਅੰਤ ਨੇੜੇ ਹੀ ਹੈ। ਕਈ ਮਹਾਪੁਰਸ਼ ਕਹਿੰਦੇ ਹਨ ਕਿ ਧਰਤੀ ਦਾ ਵਿਨਾਸ਼ ਹੁਣ ਨੇੜੇ ਹੀ ਹੈ, ਇਸ ਲਈ ਵੱਧ ਤੋਂ ਵੱਧ ਭਗਤੀ ਕਰੋ। ਪਿਆਰੀ ਸਾਧ ਸੰਗਤ ਜੀ, ਇਹ ਤਾਂ ਪਰਮਾਤਮਾ ਆਪ ਹੀ ਜਾਣਦਾ ਹੈ ਕਿ ਮੈਂ ਇਸ ਧਰਤੀ ਦਾ ਕਦੋਂ ਵਿਨਾਸ਼ ਕਰਨਾ ਹੈ। ਉਹ ਆਪਣੀ ਮਰਜ਼ੀ ਨਾਲ ਸਮਾਂ ਨੂੰ ਵਧਾ ਵੀ ਦਿੰਦਾ ਹੈ। ਕਈ ਐਸੇ ਮਹਾਪੁਰਸ਼ ਇਸ ਧਰਤੀ ਤੇ ਬੈਠੇ ਹਨ ਜਿਹੜੇ ਬਹੁਤ ਹੀ ਭਗਤੀ ਕਰਦੇ ਹਨ, ਜਿਨ੍ਹਾਂ ਦੇ ਸਦਕਾ ਪਰਮਾਤਮਾ ਮਾੜਾ ਸਮਾਂ ਟਾਲ ਦਿੰਦਾ ਹੈ, ਇਸ ਲਈ ਸਮਾਂ ਅੱਗੇ ਵਧ ਜਾਂਦਾ ਹੈ। ਪਰਮਾਤਮਾ ਆਪਣੇ ਭਗਤਾਂ ਵਾਸਤੇ ਸਭ ਕੁਝ ਕਰਨ ਨੂੰ ਤਿਆਰ ਹੋ ਜਾਂਦਾ ਹੈ। ਜਿਵੇਂ ਭਗਤ ਨਾਮਦੇਵ ਜੀ ਨੂੰ ਜਦੋਂ ਬ੍ਰਾਹਮਣਾਂ ਨੇ ਧੱਕੇ ਮਾਰ ਕੇ ਮੰਦਰ ਵਿੱਚੋਂ ਬਾਹਰ ਕੱਢਿਆ, ਤਾਂ ਭਗਤ ਨਾਮਦੇਵ ਜੀ ਮੰਦਰ ਦੇ ਦੂਸਰੇ ਕੋਨੇ ਤੇ ਬੈਠ ਕੇ ਪਰਮਾਤਮਾ ਦੀ ਆਰਾਧਨਾ ਕਰਨ ਲੱਗ ਪਏ। ਉਹਨਾਂ ਨੇ ਪਰਮਾਤਮਾ ਦੀ ਭਗਤੀ ਕਰਕੇ ਪਰਮਾਤਮਾ ਨੂੰ ਇੰਨਾ ਰਿਝਾ ਲਿਆ ਕਿ ਪਰਮਾਤਮਾ ਨੂੰ ਖੁਦ ਆਉਣਾ ਪਿਆ ਤੇ ਆ ਕੇ ਉਹਨਾਂ ਨੇ ਮੰਦਰ ਹੀ ਘੁਮਾ ਦਿੱਤਾ ਜਿੱਧਰ ਨਾਮਦੇਵ ਜੀ ਬੈਠੇ ਸਨ। ਬ੍ਰਾਹਮਣ ਇਹ ਦੇਖ ਕੇ ਬਹੁਤ ਹੈਰਾਨ ਹੋਏ ਤੇ ਭਗਤ ਨਾਮਦੇਵ ਜੀ ਦੇ ਪੈਰੀਂ ਪੈ ਗਏ। ਇਸੇ ਤਰ੍ਹਾਂ ਭਗਤ ਪ੍ਰਹਿਲਾਦ ਦੀ ਉਹਨਾਂ ਨੇ ਰੱਖਿਆ ਕੀਤੀ, ਜਿਸ ਤਰ੍ਹਾਂ ਕਿ ਮਹਾਰਾਜ ਜੀ ਦਾ ਫਰਮਾਨ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਪਿਆਰੀ ਸਾਧ ਸੰਗਤ ਜੀ, ਹੁਣ ਕਾਫੀ ਸਮੇਂ ਤੋਂ ਇਹ ਖਬਰਾਂ ਆ ਰਹੀਆਂ ਹਨ ਕਿ ਜਿਹੜੇ ਸਮੁੰਦਰ ਦੇ ਵਿੱਚ ਜੀਵ ਜੰਤੂ ਹਨ, ਜਿਹੜੇ ਕਿ ਦੋ ਤਿੰਨ ਕਿਲੋਮੀਟਰ ਥੱਲੇ ਰਹਿੰਦੇ ਹਨ, ਉਹ ਉੱਪਰ ਆ ਰਹੇ ਹਨ। ਉਹ ਸਮੁੰਦਰ ਚੋਂ ਨਿਕਲ ਕੇ ਧਰਤੀ ਤੇ ਆ ਰਹੇ ਹਨ। ਸਾਧ ਸੰਗਤ ਜੀ, ਇਹ ਜੀਵ ਜਿਹੜੇ ਸਮੁੰਦਰ ਦੇ ਹੇਠਾਂ ਰਹਿੰਦੇ ਹਨ, ਕਦੇ ਬਾਹਰ ਨਹੀਂ ਆਉਂਦੇ। ਇਹ ਉਦੋਂ ਹੀ ਬਾਹਰ ਆਉਂਦੇ ਹਨ ਜਦੋਂ ਧਰਤੀ ਵਿੱਚ ਕੋਈ ਹਲਚਲ ਹੋਵੇ। ਇਸ ਨੂੰ ਖਤਰੇ ਦੀ ਨਿਸ਼ਾਨੀ ਵਜੋਂ ਦੇਖਿਆ ਜਾਂਦਾ ਹੈ। ਇੱਕ ਮੱਛੀ ਹੈ ਜਿਸ ਦਾ ਨਾਮ ਹੈ Oarfish. ਇਹ ਵੀ ਪਿਛਲੇ ਕਈ ਦਿਨਾਂ ਤੋਂ ਸਮੁੰਦਰ ਦੇ ਕੰਢੇ ਉੱਤੇ ਕਈ ਮੁਲਕਾਂ ਵਿੱਚ ਦਿਖੀ ਹੈ। ਇਹ ਇੱਕ ਖਤਰੇ ਦੀ ਨਿਸ਼ਾਨੀ ਹੈ। ਪਿਛਲੇ ਦਿਨੀ ਜਾਪਾਨ ਦਾ ਇੱਕ ਮਛੁਆਰਾ ਮਛਲੀਆਂ ਫੜ ਰਿਹਾ ਸੀ। ਉਸਨੇ ਕੀ ਦੇਖਿਆ ਕਿ ਉਸਦੇ ਜਾਲ ਵਿੱਚ ਇੱਕ Oarfish ਫਸ ਗਈ ਹੈ, ਜਿਹੜੀ ਕਿ ਦੋ ਕਿਲੋਮੀਟਰ ਥੱਲੇ ਰਹਿੰਦੀ ਹੈ। ਮਛੁਆਰੇ ਨੇ ਉਸ ਨੂੰ ਵਾਪਸ ਛੱਡ ਦਿੱਤਾ, ਕਿਉਂਕਿ ਪੁਰਾਣੀਆਂ ਕਹਾਣੀਆਂ ਮੁਤਾਬਕ ਇਹ Bhuchal ਦਾ ਸੰਕੇਤ ਦਿੰਦਾ ਹੈ। ਇਸੇ ਪ੍ਰਕਾਰ ਦੋ ਹਜ਼ਾਰ ਤੇਈ ਵਿੱਚ ਪੰਜਾਹ ਦੇ ਤਕਰੀਬਨ Oarfish ਸਮੁੰਦਰ ਤਲ ਤੇ ਆ ਗਈਆਂ। ਇਸੇ ਤਰ੍ਹਾਂ ਦੋ ਹਜ਼ਾਰ ਚੌਵੀ ਵਿੱਚ ਕੈਲੀਫੋਰਨੀਆ ਵਿੱਚ ਤਿੰਨ ਵਾਰੀ Oarfish ਦੇਖੀਆਂ ਗਈਆਂ, ਜਿਹੜੀਆਂ ਕਿ ਸਮੁੰਦਰ ਦੇ ਹੇਠਾਂ ਰਹਿੰਦੀਆਂ ਹਨ।
ਤੇ ਦੋ ਹਜ਼ਾਰ ਪੱਚੀ ਵਿੱਚ ਮੈਕਸੀਕੋ ਵਿੱਚ ਜ਼ਿੰਦਾ Oarfish ਦੇਖੀਆਂ ਗਈਆਂ, ਜਿਹੜੀਆਂ ਕਿ ਸਮੁੰਦਰ ਦੇ ਥੱਲਿਓਂ ਨਿਕਲ ਕੇ ਉੱਪਰ ਆ ਗਈਆਂ। ਇਹ ਮਛਲੀਆਂ ਹੁਣ ਬਾਰ-ਬਾਰ ਕਿਉਂ ਦਿਖ ਰਹੀਆਂ ਹਨ? ਇਹ ਕੁਝ ਸਾਲ ਪਹਿਲਾਂ ਨਹੀਂ ਸੀ ਦਿਖਦੀਆਂ। ਵਿਗਿਆਨਿਕਾਂ ਨੇ ਬੜੀ ਖੋਜ ਕੀਤੀ, ਪਰ ਇਹ ਉਹਨਾਂ ਨੂੰ ਕਦੇ ਮਿਲੀਆਂ ਨਾ। ਇਸੇ ਤਰ੍ਹਾਂ ਇੱਕ ਮੱਛੀ ਹੈ ਜਾਇੰਟ ਫੈਂਟਮ ਜੈਲੀਫਿਸ਼। ਇਹ ਸਮੁੰਦਰ ਵਿੱਚ ਦੋ ਕਿਲੋਮੀਟਰ ਥੱਲੇ ਰਹਿੰਦੀ ਹੈ। ਇਹ ਰਸ਼ੀਆ ਵਿੱਚ ਦੇਖੀ ਗਈ ਹੈ। ਇੱਕ black seadevil anglerfish ਹੈ, ਜਿਹੜੀ ਕਿ ਬਹੁਤ ਡਰਾਵਣੀ ਮੱਛੀ ਹੈ। ਇਹਨੂੰ ਸਮੁੰਦਰੀ ਸ਼ੈਤਾਨ ਵੀ ਕਹਿੰਦੇ ਹਨ। ਇਹਦੇ ਨੱਕ ਤੇ ਐਂਟੀਨਾ ਲੱਗਿਆ ਹੁੰਦਾ ਹੈ, ਜਿਸ ਨਾਲ ਇਹ ਆਪਣਾ ਸ਼ਿਕਾਰ ਲੱਭਦੀ ਹੈ। ਸਾਧ ਸੰਗਤ ਜੀ, ਇਹ ਕਈ ਹਜ਼ਾਰ ਸਾਲਾਂ ਤੋਂ ਨਹੀਂ ਸਨ ਦੇਖੇ ਗਏ, ਪਰ ਇਹ ਹੁਣ ਕਿਉਂ ਉੱਪਰ ਆ ਰਹੇ ਹਨ? ਇਸ ਦਾ ਕੋਈ ਖਾਸ ਕਾਰਨ ਹੈ। ਇਸ ਲਈ ਸੰਤ ਮਹਾਤਮਾ ਵੀ ਸੰਕੇਤ ਦੇ ਰਹੇ ਹਨ ਕਿ ਭਾਈ ਨਾਮ ਜਪ ਲੋ, ਸੇਵਾ ਕਰ ਲੋ, ਸਮਾਂ ਥੋੜਾ ਰਹਿ ਗਿਆ ਹੈ, ਸਮੇਂ ਦਾ ਕੋਈ ਪਤਾ ਨਹੀਂ ਕਿ ਕਦੋਂ ਬਾਜ਼ੀ ਪਲਟ ਜਾਣੀ ਹੈ। ਸਾਧ ਸੰਗਤ ਵਿੱਚੋਂ ਕਈ ਬੰਦੇ ਕਹਿੰਦੇ ਹਨ ਕਿ ਸਾਨੂੰ ਕੋਈ Brahmgiani ਦੱਸੋ, ਪਰ ਪਿਆਰੀ ਸਾਧ ਸੰਗਤ ਜੀ, ਹੁਣ ਬਹੁਤੇ Brahmgiani ਸੱਚਖੰਡ ਜਾ ਚੁੱਕੇ ਹਨ। ਕੋਈ ਇੱਕ ਅੱਧਾ ਹੀ ਸ਼ਾਇਦ ਰਹਿ ਗਿਆ ਹੋਵੇਗਾ ਜਿਹੜਾ ਕਿ ਹੁਣ ਗੁਪਤ ਹੀ ਹੈ। ਉਹ ਲੋਕਾਂ ਨੂੰ ਮਿਲਣਾ ਨਹੀਂ ਚਾਹੁੰਦਾ, ਕਿਉਂਕਿ ਲੋਕਾਂ ਦੀ ਮੱਤ ਹੁਣ ਪੁੱਠੀ ਹੋ ਚੁੱਕੀ ਹੈ। ਹੁਣ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਗਿਆਨ ਨਹੀਂ ਲੈ ਰਹੇ, ਬਲਕਿ YouTube, Facebook, Instagram ਇਹਨਾਂ ਚੀਜ਼ਾਂ ਤੋਂ ਗਿਆਨ ਲੈ ਰਹੇ ਹਨ। ਇਹ ਵੀ ਨਹੀਂ ਦੇਖਦੇ ਬੰਦਾ ਕੌਣ ਹੈ, ਕਿੱਥੋਂ ਪੜ੍ਹਿਆ ਹੈ, ਕਿੱਥੋਂ ਇਹਨੇ ਸਿੱਖਿਆ ਪ੍ਰਾਪਤ ਕੀਤੀ ਹੈ। ਜੋ ਉਸ ਨੂੰ ਚੰਗਾ ਲੱਗਦਾ ਹੈ ਉਹ ਬੋਲ ਦਿੰਦਾ ਹੈ ਤੇ ਜੋ ਸਾਨੂੰ ਚੰਗਾ ਲੱਗਦਾ ਹੈ ਉਹ ਅਸੀਂ ਸੁਣ ਲੈਂਦੇ ਹਾਂ। ਸਾਧ ਸੰਗਤ ਜੀ, ਜਿਹੜੇ ਬਾਹਰ ਦੇ ਖਾਣੇ ਹਨ ਇਹ ਵੀ ਸਾਨੂੰ ਖਰਾਬ ਕਰ ਰਹੇ ਹਨ। ਸਿਗਰਟਾਂ ਬੀੜੀਆਂ ਪੀ ਕੇ ਭਈਏ ਗੋਲਗੱਪੇ ਬਣਾ ਰਹੇ ਹਨ, ਪੀਜ਼ਾ ਬਣਾ ਰਹੇ ਹਨ, ਬਰਗਰ ਬਣਾ ਰਹੇ ਹਨ, ਜਿਹੜੇ ਕਿ ਅਸੀਂ ਬੜੇ ਸਵਾਦ ਨਾਲ ਛਕਦੇ ਹਾਂ। ਆਪਾਂ ਇਹ ਨਹੀਂ ਦੇਖਦੇ ਵੀ ਮਰਿਆਦਾ ਨਾਲ ਬਣਾਈ ਗਈ ਹੈ ਕਿ ਨਹੀਂ, ਨਾ ਆਪਾਂ ਸਫਾਈ ਦੇਖਦੇ ਹਾਂ। ਪਿਛਲੇ ਦਿਨੀ ਦਾਸ ਚਮਕੌਰ ਸਾਹਿਬ ਗਿਆ ਤਾਂ ਉੱਥੇ ਇੱਕ ਰੇਹੜੀ ਲੱਗੀ ਹੋਈ ਸੀ। ਉਸ ਰੇਹੜੀ ਦੇ ਆਸੇ-ਪਾਸੇ ਕਈ ਸਿੰਘ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ, ਉਹ ਗੋਲਗੱਪੇ ਛਕ ਰਹੇ ਸਨ ਤੇ ਬਣਾਉਣ ਵਾਲਾ ਇੱਕ ਭਈਆ ਸੀ। ਸੋ ਸਾਧ ਸੰਗਤ ਜੀ, ਹੁਣ ਤੁਸੀਂ ਆਪੇ ਹਿਸਾਬ ਲਾਓ ਕਿ ਹੁਣ ਮਰਿਆਦਾ ਕਿਸ ਕੋਲ ਰਹਿ ਗਈ ਹੈ। ਗੁਰੂ ਸਾਹਿਬ ਦਾ ਤਾਂ ਇਹ ਬਚਨ ਸੀ ਕਿ ਜਿਹੜਾ ਬੰਦਾ ਸ਼ਰਾਬ ਜਾਂ ਮੀਟ ਦਾ ਸੇਵਨ ਕਰਦਾ ਹੈ ਜਾਂ ਤੰਬਾਕੂ ਦਾ ਸੇਵਨ ਕਰਦਾ ਹੈ, ਜੇ ਅਸੀਂ ਉਸ ਦੇ ਹੱਥੋਂ ਇੱਕ ਗਲਾਸ ਪਾਣੀ ਦਾ ਪੀਂਦੇ ਹਾਂ ਤਾਂ ਉਹ ਸ਼ਰਾਬ ਪੀਣ ਦੇ ਬਰਾਬਰ ਹੈ। ਪਰ ਹੁਣ ਕੋਈ ਸਮਝਦਾ ਹੀ ਨਹੀਂ। ਇਸ ਲਈ ਸਾਧ ਸੰਗਤ ਜੀ, ਸਾਨੂੰ ਬਾਹਰ ਦਾ ਖਾਣਾ ਤਿਆਗਣਾ ਚਾਹੀਦਾ ਹੈ ਤੇ ਘਰ ਵਿੱਚ ਬਣਾ ਕੇ ਹੀ ਛਕਣਾ ਚਾਹੀਦਾ ਹੈ। ਇੱਕ ਵਾਰੀ ਕੋਈ ਗੁਰਮੁਖ ਪਿਆਰਾ ਜਿਸ ਨੇ ਲੰਗਰ ਲਗਾਉਣਾ ਸੀ, ਉਸ ਨੂੰ ਘਿਓ ਦੀ ਬਹੁਤ ਜ਼ਰੂਰਤ ਸੀ। ਉਸਨੇ ਘੱਟੋ ਘੱਟ ਸੌ ਪੀਪੇ ਘਿਓ ਦੇ ਲੈਣੇ ਸੀ। ਉਹ ਕਾਰਖਾਨੇ ਪਹੁੰਚ ਗਿਆ। ਕੁਦਰਤੀ ਕਾਰਖਾਨੇ ਉਸ ਨੂੰ ਇੱਕ ਵਾਕਫ ਬੰਦਾ ਮਿਲ ਗਿਆ। ਉਹ ਕਹਿੰਦਾ, ਗਿਆਨੀ ਜੀ ਤੁਸੀਂ ਇੱਧਰ ਕਿੱਧਰ ਆ ਗਏ? ਉਹ ਕਹਿੰਦਾ, ਭਾਈ ਲੰਗਰ ਵਾਸਤੇ ਘਿਓ ਲੈ ਕੇ ਜਾਣਾ, ਜੋਤ ਦੇ ਵਿੱਚ ਪਾਉਣਾ, ਨਾਲੇ ਦੇਗ ਬਣਾਉਣੀ ਹੈ।
ਉਹ ਕਹਿੰਦਾ, ਗਿਆਨੀ ਜੀ ਤੁਸੀਂ ਇਸ ਦਾ ਭੋਗ ਲਗਾਓਗੇ? ਤੁਹਾਨੂੰ ਪਤਾ ਕਿ ਹਰਿਆਣੇ ਵਿੱਚੋਂ ਸੂਰ ਦੀ ਚਰਬੀ ਆ ਕੇ ਇਸ ਘਿਓ ਵਿੱਚ ਪੈਂਦੀ ਹੈ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਇਹ ਘਿਓ ਤੁਹਾਡੇ ਕੰਮ ਦਾ ਹੈ ਜਾਂ ਨਹੀਂ। ਸੋ ਉਹ ਮਹਾਂਪੁਰਸ਼ ਵਾਪਸ ਆ ਗਏ ਤੇ ਉਹਨਾਂ ਨੇ ਕਿਸੇ ਹੋਰ ਜਗ੍ਹਾ ਤੋਂ ਉਹ ਘਿਓ ਅਰੇਂਜ ਕੀਤਾ। ਸੋ ਇਸ ਲਈ ਸਾਧ ਸੰਗਤ ਜੀ, ਜਿਹੜੀ ਵੀ ਚੀਜ਼ ਬਣਾਓ ਕੋਸ਼ਿਸ਼ ਕਰੋ ਕਿ ਘਰੇ ਹੀ ਬਣਾਈ ਜਾਵੇ ਤਾਂ ਕਿ ਤੁਹਾਡੀ ਮਰਿਆਦਾ ਸ਼ੁੱਧ ਰਹੇ ਤੇ ਤੁਹਾਡੇ ਕੰਮ ਸਾਰੇ ਸਿੱਧ ਹੋਣ। ਇਸੇ ਕਰਕੇ ਆਪਾਂ ਅੱਜ ਕੱਲ੍ਹ ਪਾਠ ਵੀ ਕਰ ਰਹੇ ਹਾਂ, ਮਰਿਆਦਾ 'ਚ ਵੀ ਰਹਿ ਰਹੇ ਹਾਂ, ਪਰ ਸਾਡੇ ਕੰਮ ਸਿਰੇ ਨਹੀਂ ਚੜ੍ਹ ਰਹੇ ਕਿਉਂਕਿ ਸਾਡੀ ਰਹਿਣੀ ਬਹਿਣੀ ਵਿੱਚ ਜੂਠ ਪਹੁੰਚ ਚੁੱਕੀ ਹੈ। ਸੋ ਸਾਧ ਸੰਗਤ ਜੀ, ਮਹਾਂਪੁਰਸ਼ ਕਾਫੀ ਸਮੇਂ ਤੋਂ ਕਹਿੰਦੇ ਆ ਰਹੇ ਹਨ ਕਿ ਭਾਈ ਨਾਮ ਜਪ ਲਓ, ਅੰਮ੍ਰਿਤ ਛਕ ਲਓ, ਸਮੇਂ ਦਾ ਕੋਈ ਪਤਾ ਨਹੀਂ ਕਦੋਂ ਬਦਲ ਜਾਏ। ਇਹ ਤਾਂ ਪੱਕਾ ਹੀ ਹੈ ਕਿ ਜਿਸ ਤਰ੍ਹਾਂ ਦਾ ਸਮਾਂ ਚੱਲ ਰਿਹਾ ਹੈ ਇਸ ਤਰ੍ਹਾਂ ਦਾ ਨਹੀਂ ਰਹਿਣਾ, ਕਿਉਂਕਿ ਅੱਗੇ ਸਤਯੁਗ ਆ ਰਿਹਾ ਹੈ। ਇਸ ਲਈ ਕੁਝ ਹਲਚਲ ਤਾਂ ਜ਼ਰੂਰ ਹੋਏਗੀ। ਇਸ ਲਈ ਤੁਸੀਂ ਸਮਝਦਾਰ ਬਣੋ ਤੇ ਵੱਧ ਤੋਂ ਵੱਧ ਬਾਣੀ ਪੜ੍ਹੋ, ਵੱਧ ਤੋਂ ਵੱਧ ਗੁਰਦੁਆਰੇ ਜਾ ਕੇ ਸੇਵਾ ਕਰੋ, ਕਿਸੇ ਦਾ ਮਨ ਨਾ ਦੁਖਾਓ ਤੇ ਆਪਣੇ ਖਾਣ ਪੀਣ ਦਾ ਧਿਆਨ ਰੱਖੋ। ਮਹਾਂਪੁਰਸ਼ ਕਹਿੰਦੇ ਸਨ ਕਿ ਭਾਈ ਆਉਣ ਵਾਲੇ ਸਮੇਂ ਵਿੱਚ ਬਾਰਾਂ ਕੋਹ ਤੇ ਦੀਵਾ ਜਲੇਗਾ। ਬਾਰਾਂ ਕੋਹ ਤੇ ਦੀਵਾ ਜਲਣ ਦਾ ਮਤਲਬ ਇਹ ਹੈ, ਇੱਕ ਕੋਹ ਹੁੰਦਾ ਹੈ ਢਾਈ ਕਿਲੋਮੀਟਰ ਦਾ, ਬਾਰਾਂ ਕੋਹ ਦਾ ਮਤਲਬ ਲਾ ਲਓ ਤਕਰੀਬਨ ਪੰਜਾਹ ਕਿਲੋਮੀਟਰ। ਕਹਿਣ ਦਾ ਮਤਲਬ ਇਹ ਹੈ ਕਿ ਪੰਜਾਹ ਕਿਲੋਮੀਟਰ ਤੇ ਤੁਹਾਨੂੰ ਕੋਈ ਨਾਮ ਜਪਣ ਵਾਲਾ ਬੰਦਾ ਮਿਲੇਗਾ ਜਿਹੜਾ ਰੱਬ ਨਾਲ ਜੁੜਿਆ ਹੋਏਗਾ ਤੇ ਸਭ ਦਾ ਭਲਾ ਮੰਗਦਾ ਹੋਏਗਾ। ਸਾਧ ਸੰਗਤ ਜੀ, ਮੈਂ ਸੁਣਿਆ ਹੈ ਕਿ ਬਠਿੰਡੇ ਵੱਲ ਇੱਕ ਸਥਾਨ ਹੈ ਮਹਾਂਪੁਰਸ਼ਾਂ ਦਾ, ਉੱਥੋਂ ਅੱਜ ਕੱਲ੍ਹ ਚੱਕੀਆਂ ਬਹੁਤ ਲੋਕ ਲੈ ਕੇ ਜਾ ਰਹੇ ਹਨ। ਉਹ ਕਹਿੰਦੇ ਹਨ ਕਿ ਆਉਣ ਵਾਲਾ ਸਮਾਂ ਬੜਾ ਮਾੜਾ ਆ ਰਿਹਾ ਹੈ, ਇਸ ਲਈ ਹਰ ਘਰ ਵਿੱਚ ਇੱਕ ਨਲਕਾ ਹੋਣਾ ਚਾਹੀਦਾ ਹੈ ਤੇ ਇੱਕ ਆਟਾ ਪੀਸਣ ਵਾਲੀ ਚੱਕੀ ਹੋਣੀ ਲਾਜ਼ਮੀ ਹੈ। ਸੋ ਇਸ ਕਰਕੇ ਲੋਕ ਉੱਥੋਂ ਚੱਕੀ ਲੈ ਕੇ ਆ ਰਹੇ ਹਨ। ਸੋ ਪਿਆਰੀ ਸਾਧ ਸੰਗਤ ਜੀ, ਆਪਣਾ ਖਾਣਾ ਪੀਣਾ ਸ਼ੁੱਧ ਰੱਖੋ ਤੇ ਕੋਸ਼ਿਸ਼ ਕਰੋ ਵੱਧ ਤੋਂ ਵੱਧ ਸੰਗਤ ਕੀਤੀ ਜਾਏ। ਸ੍ਰੀ ਗੁਰੂ ਰਾਮਦਾਸ ਜੀ ਦਾ ਬਚਨ ਹੈ, ਗੁਰ ਸਤਿਗੁਰ ਕਾ ਜੋ ਸੇਖਾ ਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਿਸਨੋ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।